ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਹੋਵੇ ਤਾਂ ਮੁਆਵਜ਼ੇ ਦੀ ਮੰਗ ਦਾ ਵਿਰੋਧ ਕਰਨ ਵਾਲੇ ਬਹੁਤ ਦਿਖ ਜਾਣਗੇ, ਪਰ ਜਦ ਜ਼ਮੀਨ ਦਾ ਹੀ ਨੁਕਸਾਨ ਹੋ ਗਿਆ, ਫੇਰ ਮਦਦ ਲਈ ਕੌਣ ਅੱਗੇ ਆਉਂਦਾ ਹੈ? ਇਹ ਸਵਾਲ ਕਿਸਾਨਾਂ ਦੇ ਨੇ, ਕਿਉਂਕਿ ਤਰਨਤਾਰਨ ਦੇ ਮੁੰਡਾ ਪਿੰਡ ਦੇ ਵਿੱਚ ਬਹੁਤ ਸਾਰੇ ਐਸੇ ਖੇਤ ਸੀ ਜਿਨ੍ਹਾਂ ਦੇ ਵਿੱਚ ਕਈ-ਕਈ ਫੁੱਟ ਰੇਤਾ ਜਮ੍ਹਾਂ ਹੋਇਆ ਸੀ। ਯਾਦ ਹੋਣਾ ਹਾਲੀਆ ਸਮੇਂ ਦੇ ਵਿੱਚ ਜਦ ਪਿੱਛੇ ਅਸੀਂ ਦੇਖਿਆ ਕਿ ਹੜ੍ਹਾਂ ਦੀ ਮਾਰ ਪਈ ਪੰਜਾਬ ਭਰ ਦੇ ਉੱਤੇ, ਉਸ ਦੇ ਨਾਲ ਇਸ ਕਿਸਾਨ ਦੀ ਇੱਕ ਗੱਲ ਕਰਦੇ ਹਾਂ ਜਿਸ ਦੀ ਕਿ 5-5 ਫੁੱਟ ਜ਼ਮੀਨ ਦੇ ਉੱਤੇ ਰੇਤਾ ਬੈਠ ਚੁੱਕਿਆ, ਰੇਤਾ ਉੱਤੇ ਭਰ ਗਿਆ, ਜਿਸ ਦੇ ਨਾਲ ਮੋਟਰ ਵੀ ਖਰਾਬ ਹੋ ਗਈ, ਕਮਰੇ ਵੀ ਉਸ ਦੇ ਹੇਠਾਂ ਦਬ ਗਏ ਸੀ ਰੇਤੇ ਦੇ, ਜੋ ਕਿ ਬਾਅਦ ਦੇ ਵਿੱਚ ਬੜੀ ਮੁਸ਼ੱਕਤ ਦੇ ਨਾਲ ਸਾਫ਼ ਕੀਤੇ। ਹਾਲਾਂਕਿ 5 ਕਿੱਲੇ ਦੀ ਪੈਲੀ ਹੈ ਇਸ ਕਿਸਾਨ ਦੀ, ਇੱਕ ਛੋਟਾ ਕਿਸਾਨ ਹੈ ਜੋ ਕਿ ਜਿਵੇਂ ਤਿਵੇਂ ਕਰਕੇ ਖੇਤੀ ਦੇ ਸਹਾਰੇ ਆਪਣਾ ਗੁਜ਼ਾਰਾ ਕਰਦਾ ਹੈ, ਇਸੇ ਦੇ ਨਾਲ ਹੀ ਜੋ ਤੋਰੀ ਫੁਲਕਾ ਚੱਲਦਾ ਹੈ ਇਸ ਕਿਸਾਨ ਦਾ। ਹੁਣ ਸਾਹਮਣੇ ਆ ਕੇ ਉਸਨੇ ਗੁਹਾਰ ਲਗਾਈ ਹੈ ਕਿ ਕੋਈ ਤਾਂ ਉਸ ਦੀ ਮਦਦ ਕਰੇ, ਭਾਵੇਂ ਕੋਈ ਕਿਸਾਨ ਜਥੇਬੰਦੀ ਹੈ, ਭਾਵੇਂ ਸਰਕਾਰ ਹੈ ਜਾਂ ਫਿਰ ਕੋਈ ਹੋਰ ਐਸਾ ਦਾਨੀ ਵਿਅਕਤੀ ਜੋ ਕਿ ਆ ਕੇ ਉਸ ਦੀ ਮਦਦ ਕਰ ਸਕੇ, ਕਿਉਂਕਿ ਇਸ ਕਿਸਾਨ ਦਾ ਕਹਿਣਾ ਹੈ ਕਿ ਜੋ ਨਾਲ ਦੇ ਖੇਤਾਂ ਵਾਲੇ ਸੀ ਉਹਨਾਂ ਕੋਲ ਗੁੰਜਾਇਸ਼ ਸੀ, ਉਹਨਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਜਾਂ ਫਿਰ ਬਾਹਰੋਂ ਕੋਈ ਹੋਰ ਸੰਦ ਮੰਗਵਾ ਕੇ ਉਹਨਾਂ ਦੇ ਨਾਲ ਆਪਣਾ ਖੇਤ ਸਾਫ਼ ਕਰਾ ਲਿਆ, ਕਿਉਂਕਿ ਇੰਨਾ ਰੇਤਾ ਕੱਢਣਾ ਸੌਖੀ ਗੱਲ ਨਹੀਂ ਹੈ ਖੇਤ ਦੇ ਵਿੱਚੋਂ, ਇਹ ਸਮਝਣੇ ਵੀ ਗੱਲ ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਮੁਆਵਜ਼ਾ ਨਹੀਂ ਮਿਲਿਆ। ਮੁਆਵਜ਼ੇ ਤੇ ਉਮੀਦ ਲਗਾਈ ਹੋਈ ਸੀ ਕਿ ਚਲੋ ਜੇ ਮੁਆਵਜ਼ਾ ਮਿਲ ਗਿਆ, ਉਸ ਦੇ ਜ਼ਰੀਏ ਟਰੈਕਟਰ ਆਪਣਾ ਹੈ ਤਾਂ ਉਸੇ ਇੱਕ ਪੁਰਾਣੇ ਟਰੈਕਟਰ ਦੇ ਨਾਲ ਜਿਵੇਂ ਤਿਵੇਂ ਕਰਕੇ ਕਿਸੇ ਹੀਲੇ ਖੇਤ ਨੂੰ ਇੰਨਾ ਕੁ ਕਰ ਲੇਗਾ ਕਿ ਅਗਲੀ ਫਸਲ ਬੀਜ ਸਕੇ। ਇਸ ਵਾਰ ਵੀ ਜੋ ਹਾਲ ਦਿਖ ਰਿਹਾ ਹੈ, ਦੇਖ ਸਕਦੇ ਹੋ ਕਿ ਕਿਸ ਕਦਰ ਇਸ ਖੇਤ ਦੇ ਵਿੱਚ ਕੋਈ ਫਸਲ ਦਾ ਨਾਮੋ ਨਿਸ਼ਾਨ ਨਹੀਂ ਹੈ, ਕਿਉਂਕਿ ਰੇਤਾ ਹੀ ਰੇਤਾ ਭਰਿਆ ਹੋਇਆ, ਫਸਲ ਭਲਾ ਕਿੱਥੋਂ ਹੋਣੀ ਹੈ। ਇਸ ਵਾਰ ਦੀ ਵੀ ਫਸਲ ਜੋ ਹੈ ਹੁਣ ਕਿਸਾਨ ਇਸ ਵਾਰ ਵੀ ਬੀਜਣ ਤੋਂ ਜੋ ਹੈ ਅਜੇ ਵੀ ਬੈਠਾ ਹੈ ਕਿ ਜੇਕਰ ਕਿਸੇ ਹੀਲੇ ਖੇਤ ਸਾਫ਼ ਹੋ ਗਿਆ ਤਾਂ ਫਸਲ ਬੀਜ ਲਊ, ਨਹੀਂ ਤਾਂ ਫੇਰ ਵੀ ਔਖਾ ਹੀ ਹੈ, ਕਿਉਂਕਿ ਫਸਲ ਇਸ ਤਰ੍ਹਾਂ ਰੇਤੇ ਦੇ ਵਿੱਚ ਬੀਜਣੀ ਸੰਭਵ ਨਹੀਂ ਹੈ। ਇਸੇ ਨੂੰ ਲੈ ਕੇ ਵਾਰ-ਵਾਰ ਉਹ ਗੁਹਾਰ ਲਗਾ ਰਿਹਾ ਹੈ ਕਿ ਮੇਰਾ 5 ਜੀਆਂ ਦਾ ਪਰਿਵਾਰ ਹੈ, 5 ਜੀਆਂ ਦੇ ਪਰਿਵਾਰ ਦੇ ਵਿੱਚ 2 ਮੁੰਡੇ ਇੱਕ ਧੀ ਹੈ ਤੇ ਇਸ ਛੋਟੇ ਜਿਹੇ ਪਰਿਵਾਰ ਨੂੰ ਸਾਂਭਣ ਦੇ ਲਈ ਇਹੀ ਖੇਤ ਹੈ ਜਿਸ ਤੋਂ ਕਿ ਉਹਨਾਂ ਦਾ ਸਾਰਾ ਗੁਜ਼ਾਰਾ ਚੱਲਦਾ, ਇਸੇ ਤੋਂ ਹੀ ਰੋਟੀ ਚੱਲਦੀ ਹੈ, ਇਸੇ ਤੋਂ ਹੀ ਸਾਰਾ ਘਰ ਚਲਾਉਂਦੇ ਨੇ। ਪਰ ਹੁਣ ਜਦ ਖੇਤ ਦੇ ਵਿੱਚ ਫਸਲ ਹੀ ਨਹੀਂ ਹੋ ਰਹੀ ਤਾਂ ਕਿਸਾਨ ਕਿੱਥੇ ਜਾਵੇਗਾ? ਮੁਆਵਜ਼ੇ ਦੀ ਮੰਗ ਨੂੰ ਲੈ ਕੇ ਜ਼ਰੂਰ ਸਰਕਾਰ ਨੂੰ ਕਿਹਾ ਹੈ ਕਿ ਜੇਕਰ ਸਾਨੂੰ ਮੁਆਵਜ਼ਾ ਹੀ ਨਹੀਂ ਮਿਲਦਾ ਤਾਂ ਫਿਰ ਵੋਟ ਦੀ ਉਮੀਦ ਵੀ ਨਾ ਕਰਿਓ। ਇਹ ਗੱਲ ਵੀ ਕਿਸਾਨ ਨੇ ਹੁਣ ਸਾਫ਼ ਕਰ ਦਿੱਤੀ ਹੈ। ਪੂਰਾ ਮਾਮਲਾ ਤਰਨਤਾਰਨ ਦਾ ਹੈ। ਮੁੰਡਾ ਪਿੰਡ ਦੇ ਵਿੱਚ ਇਸ ਕਿਸਾਨ ਦੀ ਜ਼ਮੀਨ ਹੈ, 5 ਕਿੱਲਿਆਂ ਦਾ ਟੱਕ ਹੈ ਕਿਸਾਨ ਦਾ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਕਿ ਕੋਈ ਤਾਂ ਆ ਕੇ ਮਦਦ ਕਰੋ, ਭਾਵੇਂ ਕੋਈ ਕਿਸਾਨ ਜਥੇਬੰਦੀ ਹੈ ਉਹਨਾਂ ਨੂੰ ਮਦਦ ਦੇ ਲਈ ਗੁਹਾਰ ਲਗਾਈ ਹੈ, ਕੋਈ ਸਮਾਜ ਸੇਵਾ ਕਰਨ ਵਾਲੀ ਕੋਈ ਜਥੇਬੰਦੀ ਹੈ, ਕੋਈ ਐਸੀ ਸੁਸਾਇਟੀ ਹੈ, ਉਹ ਸਾਰੇ ਆ ਕੇ ਮਦਦ ਕਰੋ। ਕੀ ਕੁਝ ਕਿਹਾ ਇਸ ਕਿਸਾਨ ਨੇ, ਹਾਲਾਂਕਿ ਕਹਿੰਦੇ ਹੋਏ ਗੱਚ ਭਰ ਗਿਆ ਸੀ ਇਸ ਕਿਸਾਨ ਦਾ, ਕਾਫੀ ਭਾਵੁਕ ਹੋ ਕੇ ਗੱਲਾਂ ਕਹੀਆਂ ਨੇ, ਤੁਹਾਨੂੰ ਸੁਣਾਉਂਦੇ ਹਾਂ ਕੀ ਬੋਲਿਆ ਸੀ।
ਇਹ ਇਸ ਤਰ੍ਹਾਂ ਸਾਡੇ ਮੂੰਹਾਂ ਬਣ ਗਿਆ ਸੀ ਦਰਿਆ ਦਾ ਜੀ। ਦਰਿਆ ਦਾ ਮੂੰਹਾਂ ਬਣ ਗਿਆ ਤੇ ਪਾਣੀ ਮੁੜ ਕੇ ਪਾਣੀ ਬਹੁਤ ਬਿਨ ਹਿਸਾਬਾ ਹੀ ਹੋ ਗਿਆ। ਇੱਥੇ ਕਿਹੜੇ ਦਰਿਆ ਬਣ ਗਿਆ, ਵਗਦਾ ਰਿਹਾ ਤੇ ਇਹ ਬਾਬਿਆਂ ਦੀ ਕਿਰਪਾ ਹੋਈ ਤੇ ਇਹਨਾਂ ਬੰਨ੍ਹ ਲਾ ਤਾ ਤੇ ਬੰਨ੍ਹ ਦਰਿਆ ਮੂੰਹਾਂ ਬੰਨ੍ਹਤਾ ਤੇ ਪਾਣੀ ਵੱਜ ਗਿਆ ਤੇ ਆਹ ਮੁੜ ਕੇ ਲੋਕਾਂ ਨੇ ਕਈਆਂ ਨੇ ਪੈਲੀਆਂ ਕਣਕਾਂ ਬੀਜ ਲਈਆਂ ਤੇ ਸਾਥੋਂ ਖਰਚਾ ਨਹੀਂ ਹੈਗਾ ਤੇ ਸਾਡੇ ਕੋਲ ਪੈਲੀ ਉਸ ਤਰ੍ਹਾਂ ਪਈ, ਨਾ ਝੋਨਾ ਹੋਇਆ, ਨਾ ਕਣਕ ਬੀਜੀ ਗਈ ਆ, ਖਰਚੇ ਖਣੋਂ ਅਸੀਂ ਰਹਿ ਗਏ ਹਾਂ। ਕੋਈ ਦਾਨੀ, ਕੋਈ ਵੀਰ ਕੋਈ ਸਾਡੀ ਸਹਾਇਤਾ ਕਰਦੇ ਭਰਾ ਤੇ ਮਦਦ ਕਰਦੇ ਸਾਡੀ ਤੇ ਅਗਾਂਹ ਸਾਡੀ ਪੈਲੀ ਬਣ ਜੇ। ਅਸੀਂ ਰੋਟੀ ਤੋਂ ਵੀ ਆਤਰ ਹਾਂ ਤੇ ਸਾਡੀ ਬੁਰੀ ਹਾਲਤ ਵਾ ਤੇ ਅਸੀਂ ਬਹੁਤ ਔਖੇ ਹਾਂ ਤੇ ਬੋਰ ਵੀ ਦੱਬੇ ਗਏ ਆ ਰੇਤੋ 'ਚ, ਕੋਠੇ ਸੀ ਦੋ, ਲੈਂਟਰ ਸੀ, ਉਹ ਵੀ ਡਿੱਗ ਪਏ ਆ ਤੇ ਦੱਬੇ ਗਏ ਆ ਤੇ ਬਹੁਤ ਸਾਡੀ ਬੁਰੀ ਹਾਲਤ ਆ, ਰੋਟੀ ਤੋਂ ਵੀ ਆਤਰ ਹੋਏ ਫਿਰਦੇ ਹਾਂ। ਤੇ ਅਸੀਂ ਇਹ ਆਹੁੰਦੇ ਹਾਂ ਵੀਰਾਂ ਨੂੰ, ਦਾਨੀ ਵੀਰਾਂ ਨੂੰ ਵੀ ਸਾਡੇ ਚਲੋ ਸਹਾਇਤਾ ਕਰਨ ਤੇ ਅਸੀਂ ਅਗਾਂਹ ਕੋਈ ਪੈਲੀ ਪੱਧਰੀ ਕਰ ਲਈਏ, 2-4 ਕਿੱਲੇ, 5 ਕਿੱਲੇ ਪੈਲੀ ਦੇ ਸਾਡੇ ਜੀ।
ਹੁਣ ਵੇਖ ਰਹੇ ਤੁਹਾਡੇ ਲਾਗੇ ਕਾਫੀ ਲੋਕਾਂ ਨੇ ਪੈਲੀ ਆਪਣੀ ਬਣਾ ਲਈ ਆ।
ਤੇ ਸਾਡੇ ਲਾਗੇ
ਤੁਹਾਡੇ ਹਾਲਾਤ ਵੇਖੋ ਉਹੀ ਆ, ਦੋ ਵਾਰ ਫਸਲ ਇੱਦਾਂ ਖਰਾਬ ਹੋ ਗਈ ਤੁਹਾਡੀ, ਹੈ ਨਾ? ਤੁਹਾਡੇ ਕੋਲ ਟਰੈਕਟਰ ਹੈਗਾ ਉੱਦਾਂ?
ਟਰੈਕਟਰ ਜੀ ਹੈਗਾ ਸਾਡੇ ਕੋਲ, ਪੁਰਾਣਾ ਹੈਗਾ, 575 ਟਰੈਕਟਰ ਹੈਗਾ ਜੀ। ਤੇ ਚਲੋ ਵਧੀਆ ਸਾਡੀ ਫਸਲ ਹੁੰਦੀ ਆ। ਪਾਣੀ ਸਾਨੂੰ ਜੀ ਇਹਦਾ ਸਾਡਾ ਲੱਕ ਤੋੜ ਗਿਆ ਪਾਣੀ ਤੇ ਬੁਰੀ ਹਾਲਤ ਵਾ ਤੇ ਹੁਣ ਕੋਈ ਫਸਲ ਨਹੀਂ ਸਾਡੀ ਹੋਈ, ਨਾ ਝੋਨਾ ਨਾ ਕਣਕ ਹੋਈ ਆ। ਅਸੀਂ ਆਹੁੰਦੇ ਕੋਈ ਦਾਨੀ ਵੀਰ ਕੋਈ ਸਾਡੀ ਸਹਾਇਤਾ ਕਰਦੇ, ਅਗਾਂਹ ਅਸੀਂ ਝੋਨਾ ਲਾ ਲਈਏ ਤੇ ਪੈਲੀ ਪੱਧਰੀ ਹੋ ਜੇ।
ਮੇਨ ਤੁਹਾਨੂੰ ਤੇਲ ਦੀ ਕਮੀ ਆ ਰਹੀ ਹੈ?
ਆਹ ਤੇਲ ਦੀ ਕਮੀ ਆ ਰਹੀ ਆ, ਖਰਚਾ ਨਹੀਂ ਹੈਗਾ ਜੀ।
ਤੇਲ ਪਾਉਣ ਵਾਸਤੇ ਖਰਚਾ ਨਹੀਂ?
ਨਾ, ਖਰਚਾ ਨਹੀਂ ਹੈਗਾ ਜੀ। ਅਸੀਂ ਤੇ ਬਹੁਤ, ਪੈਲੀ ਸਾਡੀ ਹੋਰ ਨਹੀਂ ਹੈਗੀ, ਇਹੋ ਪੈਲੀ ਸਾਡੀ।
ਕਿੰਨੀ ਜ਼ਮੀਨ ਤੁਹਾਡੀ?
ਜ਼ਮੀਨ ਇੱਥੇ ਆਪਣੇ 5 ਕਿੱਲੇ ਆ ਜੀ।
ਇਸ ਤੇ ਘਰ ਦਾ ਗੁਜ਼ਾਰਾ ਚੱਲਦਾ ਤੁਹਾਡਾ?
ਇਸੇ ਤੇ ਗੁਜ਼ਾਰਾ ਚੱਲਦਾ ਜੀ ਸਾਡਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ?
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੁੰਡੇ ਸਾਡੇ ਦੋ, ਮੇਰੇ ਬੱਚੇ ਆ ਤੇ ਇੱਕ ਗੁੱਡੀਆ ਵਾ ਤੇ ਅਸੀਂ ਪੰਜ ਜੀਅ ਆ ਤੇ ਬਹੁਤ ਮੰਦੀ ਹਾਲਤ ਸਾਡੀ, ਸਿਆਲ ਔਖਾ ਕੱਢਿਆ। ਚਲੋ ਸਹਾਇਤਾ ਕਰ ਦੇਣ, ਪੈਲੀ ਪੱਧਰੀ ਹੋ ਜੇ ਤੇ ਅਸੀਂ ਅਗਾਂਹ ਆਪਦੇ ਫਸਲ ਜੋਗੇ, ਰੋਟੀ ਜੋਗੇ ਗੁਜ਼ਾਰ ਸਾਡਾ ਬਣ ਜੇ। ਤੇ ਕੋਈ ਕਿਸੇ ਨੇ ਖਿਆਲ ਜੀ ਨਹੀਂ ਕੀਤਾ ਜੀ, ਨਾ ਕੋਈ ਸਰਕਾਰ ਨੇ ਕੋਈ ਸਹਾਇਤਾ ਕੀਤੀ ਆ, ਨਾ ਕਿਸੇ ਕੋਈ ਗੱਲ ਵਾ ਤੇ ਨਾ ਕੋਈ ਰੇਤੋਂ ਚੁੱਕਣ ਦਿੰਦੇ, ਨਾ ਕੋਈ ਦਿੰਦੇ ਆ, ਚਾਰਜ ਦਿੰਦੇ ਆ, ਕੋਈ ਨਹੀਂ। ਤੇ ਮੰਦੀ ਹਾਲਤ ਸਾਡੀ ਤੇ ਬਹੁਤ ਔਖੇ ਅਸੀਂ, ਹਾਲਾਤ ਸਾਡੇ ਖਰਾਬ ਹੋਏ ਆ। ਇਹ ਆਉਂਦੇ ਨਹੀਂ ਹੁਣ ਕਿਸੇ ਪਾਸੇ। ਅਸੀਂ ਤੇ ਬਹੁਤ ਅਸੀਂ ਗਏ ਆ, ਪਟਵਾਰੀਆਂ ਕੋਲ ਗਏ ਆ, ਡੀਸੀ ਕੋਲ ਵੀ ਗਏ ਆ, ਨਹੀਂ ਸਾਡੀ ਕਿਸੇ ਨੇ ਸੁਣੀ ਗਿਣੀ ਗੀ ਸਾਡੀ ਕੋਈ, ਨਾ ਸਾਨੂੰ ਕੋਈ ਖਰਾਬਾ ਮਿਲਿਆ, ਨਾ ਕੋਈ ਗੱਲ ਆ। ਅਸੀਂ ਬਹੁਤ ਔਖੇ ਆ ਬਹਿਣ ਹੱਦੋਂ ਤੇ ਬਹੁਤ ਮੰਦੀ ਹਾਲਤ ਆ।
ਅਸੀਂ ਆਖਾਂਗੇ ਵੀ ਸਾਡੀ ਕੋਈ ਸਹਾਇਤਾ ਕਰੋ, ਸਾਨੂੰ ਫੇਰ ਸਰਕਾਰ ਦਾ ਫਾਇਦਾ ਵਾ ਵੀ ਸਾਡੇ ਚਲੋ ਕੋਈ ਸਾਡੇ ਕੋਈ ਸਹਾਇਤਾ ਕਰ ਦੇਣ, ਸਾਡੀ ਪੈਲੀ ਪੱਧਰੀ ਹੋ ਜੇ, ਸਾਨੂੰ ਤੇਲ ਜੋਗਾ ਕੋਈ ਖਰਚਾ ਦੇ ਦੇ ਤੇ ਅਸੀਂ ਵੀ ਫੇਰ ਵੀ ਇਹਦੇ ਨਾਲ ਨਾਲ ਜੁੜਾਂਗੇ, ਨਹੀਂ ਤੇ ਫਿਰ ਨਹੀਂ ਤੇ ਅਸੀਂ ਬਹੁਤ ਮੰਦੀ ਹਾਲਤ ਧੱਕੇ ਖਾਂਦੇ ਫਿਰਦੇ ਹਾਂ, ਰੋਟੀ ਤੋਂ ਵੀ ਆਤਰ ਹੋਏ ਫਿਰਦੇ ਹਾਂ। ਕੋਈ ਸਹਾਇਤਾ ਕਰੇ ਤੇ ਕੋਈ MLA, ਕੋਈ ਕਿਹੜਾ ਵੋਟਾਂ ਆਉਣੀਆਂ, ਘਰ ਆਉਣਾ ਕੋਈ। ਅਸੀਂ ਤੇ ਆਂਦੇ ਵੀ ਨਾਲ ਅੱਗੇ ਵੀ ਸਹਿਯੋਗ ਦਿੰਦੇ ਰਹੇ, ਨਹੀਂ ਹੁਣ ਸਾਡੀ ਮੰਦੀ ਹਾਲਤ ਆ।
ਮੰਗ ਕਰਦੇ ਜੀ ਕੋਈ?
ਮੰਗ ਕਰਦੇ ਅਸੀਂ ਆਂਦੇ ਵੀ ਉਹ ਭਰਾ ਸਾਡੇ ਤੇ ਕੋਈ ਸਹਾਇਤਾ ਕਰਨ ਤੇ ਵੀਰਦਾਨੀ ਤੇ ਸਾਡੀ ਮਦਦ ਕਰ ਦੇਣ, ਅਸੀਂ ਰੋਟੀ ਦਾ ਸਾਡਾ ਗੁਜ਼ਾਰਾ ਬਣ ਜੇ।
ਮੁਸ਼ਕਿਲ ਇਹੀ ਹੈ ਵੀਰੇ ਕਿ ਪੈਲੀ ਬਰਬਾਦ ਹੋ ਗਈ ਆ ਅਤੇ ਘਰ ਦੇ ਵਿੱਚ ਕੋਈ ਗੁਜ਼ਾਰਾ ਚੱਲ ਨਹੀਂ ਰਿਹਾ। ਬਸ ਇਹੀ ਆ ਕਿ ਬਹੁਤ ਜ਼ਿਆਦਾ ਤੰਗ ਆ ਅਸੀਂ। ਫਸਲਾਂ ਦੋ ਹੋ ਗਈਆਂ ਅਤੇ ਬਾਕੀ ਅਜੇ ਕੋਈ ਆਸ ਨਹੀਂ, ਕਿਉਂਕਿ ਆਸ ਤਾਂ ਤਾਂ ਹੀ ਹੋਏਗੀ ਨਾ ਜੇ ਮੰਨ ਲਓ ਪੈਲੀ ਬਣੂਗੀ, ਤਾਂ ਪੈਲੀ 'ਤੇ ਹੀ ਆਸ ਹੁੰਦੀ ਆ। ਹੋਰ ਕੋਈ ਨੌਕਰੀ ਪੇਸ਼ੀ ਕੋਈ ਨਹੀਂ ਹੈਗੀ ਅਜੇ, ਨਾ ਕੋਈ ਗੱਲ ਆ। ਬੱਚੇ ਛੋਟੇ ਆ, ਪੜ੍ਹਦੇ ਆ। ਬਾਕੀ ਕੋਈ ਸਹਾਇਤਾ ਕਰਨ ਵਾਲਾ ਕੋਈ ਵੀਰ ਭਰਾ, ਕੋਈ NRI ਵੀਰ ਆ, ਕੋਈ ਵੀ ਆ, ਸਾਡੀ ਮਦਦ ਕਰ ਸਕੇ, ਸਾਡੀ ਪੈਲੀ ਬਣ ਜੇ, ਸਹੀ ਰਿਕੁਐਸਟ ਆ ਸਾਡੀ। ਕੋਈ ਨਹੀਂ ਸਰ ਆਇਆ ਵੇਖਣ, ਕੋਈ ਨਹੀਂ ਆਉਂਦਾ, ਵੇਖਣ ਨਹੀਂ ਆਇਆ ਕੋਈ, ਕੁਛ ਨਹੀਂ ਆ। ਬਸ ਕੋਈ ਕਿਸੇ ਨੇ ਸੁਣਵਾਈ ਕੀਤੀ ਨਹੀਂ, ਕੁਛ ਕਿੱਥੇ ਹੈਗਾ ਕੋਈ, ਕਿਸੇ ਰੁੜ ਗਏ ਦਾ ਪਤਾ ਨਹੀਂ ਕੀਤਾ ਕਿ ਕੀ ਤੁਹਾਡਾ ਰੁੜ ਗਿਆ, ਕੀ ਰਹਿ ਗਿਆ।